ਜਦੋਂ ਉਹ ਮਾਰਿਆ, ਲਾਸ਼ਾਂ ਫਿਲੌਰ ਲਿਆਂਦੀਆਂ ਤੇ ਕੋਈ ਸਿੰਗਰ ਨਹੀਂ ਗਿਆ।
ਹੂੰ ਹੂੰ
ਕੁਲਦੀਪ ਮਾਣਕ ਤੇ ਕੁਲਦੀਪ ਪਾਰਸ ਉਹਦੀ ਲਾਸ਼ ਲੈ ਕੇ ਆਏ ਸੀ ਫਿਲੌਰ ਤੋਂ ਲੁਧਿਆਣੇ।
ਅੱਛਾ।
ਹਾਂ, ਪਾਰਸ ਕਹਿੰਦਾ ਮੈਨੂੰ ਬੜਾ ਡਰ ਲੱਗਿਆ, ਤੂੰ ਕਿ ਐਲਾਨ ਕੀਤਾ ਹੋਇਆ ਸੀ ਵੀ ਇਹਦੀ ਲਾਸ਼ ਅਸੀਂ ਚੱਕਣ ਨਹੀਂ ਦੇਣੀ, ਸੋਧ ਦਿਆਂਗੇ। ਉਦੋਂ ਮਾਹੌਲ ਇੱਦਾਂ ਸੀ। ਉਹਦੀ ਫਿਰ ਇੱਕ ਲੈਬ ਇੰਟਰਵਿਊ ਹੈ, ਕਹਿੰਦਾ ਮੈਂ ਇੱਕ ਡਬਲ ਦਾ ਆਪ ਮਾਰਿਆ ਅੱਧਾ ਕੁ, ਦੇਖੀ ਜਾਓ ਕੀ ਬਣਦਾ।
ਅੱਛਾ। ਹੂੰ ਹੂੰ
ਤੇ ਫਿਰ ਉਹਦਾ ਸੰਸਕਾਰ ਕੀਤਾ ਸੀ ਦੁੱਗਰੀ।
ਬਸ ਸਿਰਫ ਦੋ ਸਿੰਗਰ ਲੈਣ ਗਏ ਸਿਰਫ ਉਹਨਾਂ ਦੇ।
ਹਾਂਜੀ ਹਾਂਜੀ, ਹੋਰ ਸਿੰਗਰਾਂ 'ਚ ਕੋਈ ਨਹੀਂ ਭੱਜ ਗਿਆ ਜਿਹੜੇ ਬੋਲਦੇ ਆ। ਇੱਕ ਲੈਬ ਉਹਨੇ ਚਮਕੀਲੇ ਦੇ ਮੇਲੇ ਤੇ ਗੱਲ ਪਾਰਸ ਨੇ YouTube ਤੇ ਦੇਖ ਲਓ, ਸਾਰੇ ਸਿੰਗਰਾਂ ਦੇ ਵਿੱਚ ਬੋਲੀ ਹੋਈ ਆ।
ਹੂੰ
ਕਹਿੰਦੇ ਜਿਹੜੇ ਅੱਜ ਉਹਦੇ ਰਿਸ਼ਤੇਦਾਰ ਜੇ ਉਹ ਬਣੀ ਫਿਰਦੇ ਆ, ਇਹਦੀ ਮੜੀ ਤੇ ਫੁੱਲ ਪਾਉਣ ਨਹੀਂ ਤੇ ਆਏ, ਡੱਕਾ ਪਾਉਣ ਨਹੀਂ ਤੇ ਆਏ, ਸੌਰੀ।
ਡਰ ਹੀ ਇੰਨਾ ਗਏ ਸੀ, ਮਾਹੌਲ ਹੀ ਇੱਦਾਂ ਦਾ।
ਡਰ ਭਾਜੀ ਮਾਹੌਲ ਇਦਾਂ ਦਾ ਸੀ।
ਹਾਂ, ਇਹ ਇਹਨਾਂ ਨੂੰ ਨਹੀਂ ਡਰ ਲੱਗਾ ਹੈਗਾ ਕਿ ਬਾਅਦ ਚ ਡਰਦੇ ਰਹੇ ਹੈਗੇ ਵੀ ਕਿਤੇ ਮੇਰੀ ਵਾਰੀ ਨਾ ਆ ਜਾਏ, ਮੇਰਾ ਨੰਬਰ ਨਾ ਲੱਗ ਜੇ, ਪਰ ਇਹਨਾਂ ਦੇ ਗੀਤ ਵੀ ਇਦਾਂ ਦੇ ਨਹੀਂ ਸੀ।
ਹਾਂਜੀ ਹਾਂਜੀ। ਨਹੀਂ, ਇਹਦਾ ਇਦਾਂ ਦਾ ਗੀਤ ਨਹੀਂ ਸੀ। ਮਾਣਕ ਸਾਹਿਬ ਦਾ ਤਾਂ ਕੋਈ ਹੈ ਹੀ ਨਹੀਂ ਸੀ, ਪਾਰਸ ਦਾ ਵੀ ਕੋਈ ਇਦਾਂ ਦਾ ਗੀਤ ਨਹੀਂ ਸੀ।